ਵੇਖੋ ਜੀ, 2018 ਚ 19 ਚ ਜਿਹੜੇ ਹੜ੍ਹ ਆਏ ਸੀ, ਉਦੋਂ ਸਾਡੇ ਘਰਾਂ ਦੀ ਮੁਰੰਮਤੀ ਕੀਤੀ ਗਈ ਇਹਨਾਂ ਨੂੰ ਵੀ ਜੋ ਵੀ ਹੈਗਾ ਸੀ ਬਾਥਰੂਮਾਂ ਤੱਕ ਸਾਰਾ ਕੁਝ ਕੀਤਾ। ਉਸ ਤੋਂ ਬਾਅਦ ਆ ਗਏ ਹੜ੍ਹ ਹੋਣ। ਹੜ੍ਹ ਆਉਣ ਕਾਰਨ ਨਾ ਪਹਿਲੋਂ ਤਾਂ ਪਿਆ ਸੀ ਖੱਡਾ, ਬੰਨ੍ਹ ਟੁੱਟ ਕੇ, ਉਹ ਪੂਰਿਆ ਇਹਨਾਂ ਨੇ 30-35 ਫੁੱਟ ਪੂਰ ਕੇ ਮਿੱਟੀ ਪਾਤੀ ਆ। ਮਿੱਟੀ ਪਾ ਕੇ ਤੇ ਫਿਰ ਇਹਨਾਂ ਬੀਜ ਕੇ ਦਿੱਤੀ ਮਕਈ। ਮਕਈ ਤੋਂ ਬਾਅਦ ਆ ਬੋਰ ਖਰਾਬ ਹੋ ਗਿਆ ਵਾ, ਬੋਰ ਨਵਾਂ ਕਰਾ ਕੇ ਨਵੀਂ ਮੋਟਰ ਪਾ ਕੇ ਦਿੱਤੀ ਆ। ਤੇ ਅਸੀਂ khalsa aid ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਾ 18 ਤੋਂ ਲੈ ਕੇ ਹੁਣ ਤੱਕ ਸਾਡੀ ਇਹਨਾਂ ਨੇ ਬਾਂਹ ਫੜੀ ਆ। ਨਾ ਅੱਜ ਕਿਸੇ ਨੇ ਫੜੀ, ਨਾ ਕੱਲ੍ਹ, khalsa aid ਤੋਂ ਬਗੈਰ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਨਹੀਂ, 5-5 ਫੁੱਟ ਰੇਤ ਸੀ, ਕਾਹਦੀ ਉਮੀਦ ਸੀ ਸਾਨੂੰ? ਉਮੀਦ khalsa aid ਨੇ ਦਿੱਤੀ ਆ, ਉਹਨਾਂ ਨੇ ਬਣਾ ਕੇ ਦਿੱਤੀ ਆ ਤੇ ਫੇਰ ਹੀ ਅਸੀਂ ਵਾਹੀ ਯੋਗ ਹੋਏ ਆ। ਨਾ ਕਿਸੇ ਸਰਕਾਰ ਨੇ, ਕਿਸੇ ਨੇ ਨਹੀਂ ਕੁਛ ਕੀਤਾ, ਨਾ ਕਿਸੇ ਨੇ ਬਾਂਹ ਫੜੀ ਆ। ਫੜੀ ਆ ਤਾਂ khalsa aid ਨੇ ਫੜੀ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵੀ ਜਿਨ੍ਹਾਂ ਨੇ ਮੋਟਰ ਵੀ ਪਵਾ ਕੇ, ਬੋਰ ਕਰਾ ਕੇ ਮੋਟਰ ਪਵਾਤੀ ਆ, ਮੋਟਰ ਚਲਾ ਕੇ ਦਿੱਤੀ ਆ, ਸਾਰਾ ਕੁਝ ਕਰਕੇ ਦਿੱਤਾ, ਤਾਂ ਅਜੇ ਵੀ ਨਾ ਅਸੀਂ ਖੁਸ਼ ਹੋਵਾਂਗੇ। ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਜ਼ਿਆਦਾ khalsa aid ਤੇ ਖੁਸ਼ ਹਾਂ। ਬਹੁਤ ਬਹੁਤ ਧੰਨਵਾਦ ਕਰਦੇ khalsa aid ਦਾ।